ਸੁਖਬੀਰ ਸਿੰਘ ਬਾਦਲ ਦਾ ਕਾਫਲਾ ਉਹਨਾਂ ਦੀ ਭੈਣ ਦੇ ਸਹੁਰੇ ਪਿੰਡ ਕੈਰੋਂ ਪਹੁੰਚਦਾ ਆ, ਜਿੱਥੇ ਜਾ ਕੇ ਇੱਕ ਨੌਜਵਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਵੱਲ ਜੁੱਤੀ ਸੁੱਟੀ ਗਈ। ਗੁਰਦੇਵ ਸਿੰਘ ਇਸ ਨੌਜਵਾਨ ਦਾ ਨਾਮ ਹੈ ਔਰ ਬੜੇ ਗੁੱਸੇ ਦੇ ਨਾਲ ਇਸ ਨੌਜਵਾਨ ਨੇ ਜੁੱਤੀ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਵੱਲ ਸੁੱਟੀ, ਜਿਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ। ਪਰ ਆਖਿਰਕਾਰ ਇਹ ਜੁੱਤੀ ਇਸ ਨੌਜਵਾਨ ਦੇ ਵੱਲੋਂ ਕਿਉਂ ਸੁੱਟੀ ਗਈ? ਸੁਖਬੀਰ ਸਿੰਘ ਬਾਦਲ ਦਾ ਕਾਫਲਾ ਪੰਜਾਬ ਬਚਾਓ ਯਾਤਰਾ ਪਿੰਡ ਕੈਰੋਂ ਪਹੁੰਚਿਆ ਸੀ। ਉੱਥੇ ਇਸ ਨੌਜਵਾਨ ਗੁਰਦੇਵ ਸਿੰਘ ਨੇ ਆਖਿਰਕਾਰ ਇਹ ਜੁੱਤੀ ਕਿਉਂ ਸੁਖਬੀਰ ਸਿੰਘ ਬਾਦਲ ਦੇ ਵੱਲ ਸੁੱਟੀ ਹੈ? ਇਸ ਦੇ ਜਵਾਬ ਦੇ ਇਵਜ਼ ਦੇ ਵਿੱਚ ਇਸ ਨੌਜਵਾਨ ਦਾ ਕਹਿਣਾ ਆ ਕਿ ਦਰਅਸਲ ਉਸ ਨੂੰ ਬੇਅਦਬੀ ਮਾਮਲਿਆਂ ਦਾ ਰੋਸ ਹੈਗਾ ਆ, ਪੂਰੇ ਸਿੱਖ ਸਮਾਜ ਦੇ ਵਿੱਚ ਬੇਅਦਬੀ ਮਾਮਲਿਆਂ ਦਾ ਰੋਸ ਹੈਗਾ ਆ, ਪਰ ਇਸ ਵਾਸਤੇ ਉਹ ਬਾਦਲ ਪਰਿਵਾਰ ਨੂੰ ਦੋਸ਼ੀ ਗਿਣਦਾ ਆ, ਜਿਸ ਵਾਸਤੇ ਉਹਨੇ ਆਪਣੀ ਜੁੱਤੀ ਜਿਹੜੀ ਆ ਉਹ ਸੁਖਬੀਰ ਸਿੰਘ ਬਾਦਲ ਦੇ ਵੱਲ ਸੁੱਟੀ ਸੀ। ਸਾਫ਼ ਤੌਰ ਦੇ ਉੱਤੇ ਇਸ ਨੌਜਵਾਨ ਦੇ ਅੰਦਰ ਗੁੱਸਾ ਤੇ ਰੋਸ ਦਿਖਾਈ ਦਿੰਦਾ, ਜਿਸ ਨੌਜਵਾਨ ਨੇ ਜੁੱਤੀ ਸੁਖਬੀਰ ਸਿੰਘ ਬਾਦਲ ਦੇ ਵੱਲ ਸੁੱਟੀ ਸੀ, ਉਹਨਾਂ ਦੇ ਕਾਫਲੇ ਦੇ ਵੱਲ ਸੁੱਟੀ ਸੀ। ਦਰਅਸਲ ਪਿੰਡ ਕੈਰੋਂ ਪਹੁੰਚਦਾ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਔਰ ਉੱਥੇ ਇਹ ਵਾਰਦਾਤ ਹੁੰਦੀ ਹੈ। ਗੁਰਦੇਵ ਸਿੰਘ ਨਾਂ ਦਾ ਇਹ ਮੁੰਡਾ ਜਿਸ ਨੇ ਜਿਹੜੀ ਜੁੱਤੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਵੱਲ ਸੁੱਟ ਦਿੱਤੀ। ਸੁਖਬੀਰ ਸਿੰਘ ਬਾਦਲ ਨੂੰ ਲਗਾਤਾਰ ਨੌਜਵਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਭਾਵੇਂ ਉਹ ਪਿੰਡ ਕੈਰੋਂ ਦੀ ਇਹ ਘਟਨਾ ਹੋਵੇ ਜਾਂ ਫਿਰ ਇਸ ਤੋਂ ਇਲਾਵਾ ਫਿਰੋਜ਼ਪੁਰ ਦੇ ਜ਼ੀਰਾ ਗੇਟ ਦੇ ਉੱਤੇ ਨੌਜਵਾਨ ਵੱਲੋਂ ਪੁੱਛੇ ਸਵਾਲ ਹੋਣ। ਸੁਖਬੀਰ ਸਿੰਘ ਬਾਦਲ ਇਹਨਾਂ ਮਾਮਲਿਆਂ ਦੇ ਵਿੱਚ ਕਿਤੇ ਨਾ ਕਿਤੇ ਫਸਦੇ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਬਚਾਓ ਯਾਤਰਾ ਜਿਹੜੀ ਸੁਖਬੀਰ ਸਿੰਘ ਬਾਦਲ ਵੱਲੋਂ ਉਲੀਕੀ ਗਈ ਹੈ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਲੀਕੀ ਗਈ ਹੈ ਔਰ ਇਸ ਯਾਤਰਾ ਦੇ ਅਧੀਨ ਪੂਰੇ ਪੰਜਾਬ ਦੇ ਵਿੱਚ ਇਹ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਇਸ ਯਾਤਰਾ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ। ਸੁਖਬੀਰ ਸਿੰਘ ਬਾਦਲ ਦੇ ਮੁਤਾਲਕ ਖਬਰ ਹੈ, ਉਹ ਜਦੋਂ ਪਿੰਡ ਕੈਰੋਂ ਪਹੁੰਚਦੇ ਨੇ, ਉੱਥੇ ਪਹੁੰਚ ਕੇ ਇੱਕ ਨੌਜਵਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੁੱਤੀ ਸੁੱਟੀ ਜਾਂਦੀ ਹੈ, ਉਹਨਾਂ ਦੇ ਕਾਫਲੇ ਦੇ ਉੱਤੇ ਜੁੱਤੀ ਸੁੱਟੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਵਿਵਾਦ ਖੜਾ ਹੋ ਜਾਂਦਾ। ਗੁਰਦੇਵ ਸਿੰਘ ਨਾਂ ਦਾ ਵਿਅਕਤੀ, ਇਸ ਨੌਜਵਾਨ ਨੇ ਜੁੱਤੀ ਸੁੱਟੀ ਹੈ ਔਰ ਆਪਣੇ ਜਵਾਬ ਦੇ ਵਿੱਚ ਇਵਜ਼ ਦੇ ਵਿੱਚ ਇਸ ਨੌਜਵਾਨ ਨੇ ਸਾਫ਼ ਕਿਹਾ ਆ ਕਿ ਉਸ ਨੂੰ ਬੇਅਦਬੀਆਂ ਦਾ ਗੁੱਸਾ ਆ, ਜੋ ਬੇਅਦਬੀਆਂ 2015 ਦੇ ਵਿੱਚ ਵਾਪਰੀਆਂ ਨੇ ਉਹਨਾਂ ਦਾ ਗੁੱਸਾ ਆ, ਇਸ ਵਾਸਤੇ ਉਹ ਬਾਦਲ ਪਰਿਵਾਰ ਦੇ ਨਾਲ ਗੁੱਸਾ ਆ, ਜਿਸ ਦੇ ਚੱਲਦੇ ਉਸ ਨੇ ਇਹ ਸਭ ਕੀਤਾ ਆ। ਸਾਫ਼ ਤੌਰ ਦੇ ਉੱਤੇ ਉਸ ਨੇ ਬਾਦਲ ਪਰਿਵਾਰ ਦੇ ਉੱਤੇ ਇਸ ਚੀਜ਼ ਦੇ ਇਲਜ਼ਾਮ ਲਗਾਏ ਨੇ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਚਰਚਾਵਾਂ ਲਗਾਤਾਰ ਚੱਲਦੀਆਂ ਰਹੀਆਂ ਨੇ, ਪਰ ਹੁਣ ਜਿੱਥੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ, ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਇਦਾਂ ਦੀਆਂ ਚੀਜ਼ਾਂ ਦਾ ਵੀ, ਇਦਾਂ ਦੇ ਮਸਲਿਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਮੁਆਫੀ ਜਿਹੜੀ ਹੈ ਉਹ ਮੰਗੀ ਸੀ। ਮੁਆਫੀਨਾਮਾ ਸੁਖਬੀਰ ਸਿੰਘ ਬਾਦਲ ਦਾ ਸਾਹਮਣੇ ਆਇਆ ਸੀ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਹੱਥ ਜੋੜ ਕੇ ਸੰਗਤਾਂ ਦੇ ਸਾਹਮਣੇ ਮਾਫੀ ਮੰਗੀ ਸੀ। ਪਰ ਉਸ ਤੋਂ ਬਾਅਦ ਵੀ ਅਕਾਲੀ ਲੀਡਰਾਂ ਦਾ ਇਹ ਕਹਿਣਾ ਸੀਗਾ ਕਿ ਹੁਣ ਮਾਫੀ ਮੰਗ ਤਾਂ ਲਈ ਹੈ ਤਾਂ ਹਰ ਇੱਕ ਚੀਜ਼ ਬਾਰੇ, ਕੱਲੀ ਕੱਲੀ ਚੀਜ਼ ਦੇ ਬਾਰੇ ਗੱਲ ਕਰਕੇ ਮਾਫੀ ਨਹੀਂ ਮੰਗੀ ਜਾ ਸਕਦੀ। ਲੰਘੇ ਸਮੇਂ ਦੇ ਵਿੱਚ ਜੋ ਕੁਝ ਵਾਪਰਿਆ ਉਸ ਸਾਰੀਆਂ ਚੀਜ਼ਾਂ ਬਾਰੇ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਇਹ ਦਾਅਵਾ ਅਕਾਲੀ ਲੀਡਰ ਕਰਦੇ ਨਜ਼ਰ ਆ ਰਹੇ ਸੀ। ਪਰ ਮਾਫੀਨਾਮੇ ਤੋਂ ਬਾਅਦ ਵੀ ਲੋਕ ਨਾਖੁਸ਼ ਨਜ਼ਰ ਆ ਰਹੇ ਨੇ।
ਹਾਲਾਂਕਿ ਹੁਣ ਬੇਅਦਬੀ ਮਾਮਲਿਆਂ ਦੇ ਨਾਲ ਸਿੱਧੇ ਤਰ੍ਹਾਂ ਦੇ ਉੱਤੇ ਮੌਖਿਕ ਤੌਰ ਦੇ ਉੱਤੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਜੋੜਦੇ ਨਜ਼ਰ ਆ ਰਹੇ ਨੇ, ਜਿਸ ਦਾ ਪ੍ਰਮਾਣ ਇਸ ਨੌਜਵਾਨ ਨੇ ਦਿੱਤਾ ਕਿ ਸਾਫ਼ ਤੌਰ ਦੇ ਉੱਤੇ ਆਪਣੀ ਜੁੱਤੀ ਲਾਹ ਕੇ ਤੇ ਇਸ ਕਾਫਲੇ ਦੇ ਵੱਲ ਸੁੱਟ ਦਿੱਤੀ। ਖੈਰ, ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi.
Subscribe to One India channel and never miss an update.